ਹਾਂ,
ਇਹ ਤਾਂ ਅਸੀਂ ਆ ਗਏ ਇੱਧਰ ਨੂੰ।
ਹਾਂ ਤੇ ਇੱਧਰ ਤੁਸੀਂ ਹੋਣਾ ਸਹੀ ਆ।
ਇੱਧਰ ਆਪਾਂ ਹੀ ਆਉਣਾ ਹੁਣ ਇੱਦੂ ਗਾਂ
ਆ ਤਿਆਰੀ ਆ ਜੀ
ਦੋਨੇ ਪਾਸੇ ਦਾ
ਗੋਪਰੋ ਦੀ ਕਮਾਂਡ ਭਾਊ ਕੋਲੇ ਆ।
ਆਪਣੀ। ਇਹ ਆ ਮੁੰਡਾ ਵੇਖ ਕੇ ਤਾਂ ਤੋਤਾ ਬਣਿਆ।
ਲਾਲ ਤੋਤਾ ਬਣਿਆ।
ਇਹ ਚੌਂਜੇ ਦੀ ਲਾਲ ਆ, ਪਰ ਇਹ ਪੁੱਠਾ ਹੋਇਆ ਫਿਰਦਾ।
ਇਹ ਤੋਤਾ ਜਿਹਾ ਬਣਿਆ ਫਿਰਦਾ।
ਇਹ ਪੁੱਠਾ ਹੋਇਆ ਫਿਰਦਾ, ਇਹਨੇ ਸਰੀਰ
ਹਾਂ,
ਆਹ ਤੇਰੀ ਤਾਂ ਚਾਹੀਦੀ ਸੀ, ਆਹ ਥੱਲੇ ਚਾਹੀਦੀ ਸੀ।
ਲਾਲ ਕਰ ਲਿਆ। ਹਾਂ, ਇਹ ਗਲਤ ਹੋਇਆ ਫਿਰਦਾ।
ਹੁਣ ਇਹ ਤਾਂ ਇਹ ਸਿਰ ਤੇ ਵੱਜਣੀ ਨਹੀਂ ਹੁਣ।
ਹੈਗੀ ਆ ਵੀ,
ਇਹ ਧੋਤੀ ਤੇ ਬੰਨੀ ਜਾ।
ਆਂਦਾ ਹੈਗੀ ਇਹ ਵੀ ਆ।
ਉਹ ਵੀ ਹੈਗੀਆਂ ਹੀ ਆ।
ਆ ਫੋਟੋ ਸ਼ੂਟ ਹੋ ਰਿਹਾ।
ਮੈਂ ਆ ਲਊਂਗਾ ਐਨਕਾਂ।
ਇੱਧਰ ਲੱਛਣ ਕਰਦੇ, ਤਿਆਰੀਆਂ ਆਵੇ ਹੈ ਇਹਨਾਂ ਦੀਆਂ, ਲੱਗਦਾ ਗੁਰਦੁਆਰੇ ਖੜੇ ਆ ਇਹ।
ਲੱਛਣ ਕਰਦੇ ਆ, ਲੱਛਣ ਲੱਛਣ। ਆ ਵੇਖ ਲੈ ਮੋਨਾ ਘੋਨਾ ਜਾ ਚੱਲਿਆ ਹਜ਼ੂਰ ਸਾਹਿਬ ਇਹਨੂੰ।
ਆ ਲੈ, ਹਾਂ
ਬੰਦਾ ਵੇਖ ਕੇ ਹੀ ਸਿੱਖ ਲੈ ਕੁਛ ਵੀ ਨਾਲ ਦਿਆਂ ਨੂੰ ਅੱਗੇ।
ਸਹੀ ਗੱਲ ਆ।
ਹਾਂ,
ਆ ਦੇਖ, ਆਹ ਤੇ ਲੱਗਦਾ ਵੀ ਹੈ ਨਾ। ਆ ਦੇਖ, ਫੋਟੋ ਸ਼ੂਟ ਹੋ ਰਿਹਾ। ਇਹ ਗੁਰਦੁਆਰਾ ਸਾਹਿਬ ਆ, ਬਹੁਤ ਪਿਆਰਾ ਬਣਿਆ ਰੂਮ, ਬਹੁਤ ਪਿਆਰੇ ਆ, ਠਹਿਰਨਾ ਹੋਵੇ ਤੇ ਕਿਸੇ ਨੇ ਜ਼ਰੂਰ ਦੱਸਿਓ। ਆ ਸੇਵਾ ਵੱਧ ਲੈਂਦੇ ਥੋੜੀ ਜੀ ਕਮਰੇ ਦੀ, ਉਦਾਂ ਠੀਕ ਆ।
ਹੁੰਦਾ ਹੈਗਾ।
ਚਲਾਉਣ ਵਾਲੇ ਤਾਂ ਮਗਰ ਦੇ ਬੈਠੇ ਤੇ ਵੀ ਚਾਹੀਦਾ ਹੁੰਦਾ ਹੈਲਮਟ।
ਨਹੀਂ ਨਹੀਂ, ਮੂਹਰਲੇ ਜ਼ਰੂਰੀ ਹੁੰਦਾ ਆ ਲਾਉਣੀ ਲਾ
ਮਗਰਲਾ ਆਪ ਜ਼ਿੰਮੇਵਾਰ ਹੈ ਵੀਰੇ, ਮੂਹਰਲਾ ਤਾਂ ਸਾਂਝਾ ਹੈ, ਮਗਰਲਾ ਆਪ ਜ਼ਿੰਮੇਵਾਰ ਹੈ।
ਜੇ ਮੈਨੂੰ ਇੰਨਾ ਟਾਈਮ ਲਾ ਕੇ ਚਲਾਨ ਭੁਗਤਣਾ ਪੈ ਜਾਏ ਨਾ ਤੇ ਹੱਥੂ
ਆ ਤਿੰਨ ਵਾਰਾਂ ਪੱਗ ਢਾਹ ਲਈ ਆ ਤੇ ਦੁਬਾਰਾ ਦੁਬਾਰਾ ਵੱਜਣ ਦੀ ਹੈਲਮਟ ਨਹੀਂ ਫੜਨੇ ਬਈ ਨਾਲ, ਤਾਂ ਕਰਕੇ।
ਯਾਰ ਹੈਲਮਟ ਨਾਲ ਲੈਣ ਦੇ ਚੱਕਰ। ਆ ਦੋ ਤਿੰਨ ਫੋਟੋ ਸੈਂਡ ਕਰੀ।
ਤੇ ਇੱਧਰ ਵੇਖ ਇਹਨਾਂ ਦੇ, ਇਹਨਾਂ ਦਾ ਸੂਟ ਘੰਟਾ ਹੋ ਗਿਆ ਇਹਨਾਂ ਨੂੰ ਨਹੀਂ ਸੂਟ ਆਉਂਦਾ ਇਹਨਾਂ ਦਾ।
ਲੱਛਣ ਚੱਲ ਰਹੇ ਸਾਡੇ ਲੱਛਣ।
ਚੱਕਵੇਂ ਜੱਟ, ਚੱਕਵੇਂ ਜੱਟ।
ਲੱਛ ਲੱਛਣਾ ਵੇਖੋ, ਕਿਰਪਾ ਵੇਖ ਲਓ, ਗੁਰੂ ਵਾਲੇ ਵੇਖ ਲਓ।
ਮਸਾਂ ਉਹ ਦੋ ਦਿਨਾਂ ਬਾਅਦ ਸੁਰਤ ਆਈ ਹੈ,
ਆ
ਮਸਾਂ ਠੰਡ ਚੋਂ ਨਿਕਲ ਕੇ ਆਏ ਤੇ ਧੁੱਪ ਚ ਤੇ।
ਆ ਦੇਖੋ ਜੀ, ਗੁਰਦੁਆਰਾ ਸਾਹਿਬ ਤੋਂ ਆ ਗਏ ਆ ਤੇ ਕਿਲਾ ਵੇਖਣ ਚੱਲੇ ਆ ਹੁਣ। ਤੇ ਦਿੰਨੇ ਆ ਉਦੈਪੁਰ ਸ਼ਹਿਰ ਦੇ ਗੇੜੇ। ਆਹ ਲਓ ਜੀ,
ਅੱਗੇ ਲੱਗ ਯਾਰ ਤੂੰ।
ਤਾਂ ਪਿੱਛੇ ਹੈ ਹੀ ਨਹੀਂ ਆ,
ਕਾਂ ਇਹਨੂੰ ਕਾਹਦਾ ਹੁੰਦਾ
ਡਰ ਲੱਗਦਾ ਪਿੱਛੇ, ਪਿੱਛੇ ਏਰੀਅਲ ਜਿਹਾ ਨਹੀਂ ਹੈਗਾ, ਆਦਤ ਜੀ। ਆ ਵੇਖੋ ਜੀ, ਲੋਕ ਮੋਟਰਸਾਈਕਲਾਂ ਦੀਆਂ ਵੀਡੀਓ ਬਣਾਉਂਦੇ ਆ, ਕਿਉਂਕਿ ਇਹੋ ਜਿਹੇ ਮੋਟਰਸਾਈਕਲ ਬਹੁਤ ਘੱਟ ਆ ਸਾਡੇ। ਮਿੱਤਰੋ, ਚੰਗਾ ਤਕੜਾ ਸ਼ਹਿਰ ਆ, ਬਹੁਤ ਵੱਡਾ ਸ਼ਹਿਰ ਆ, ਕੋਈ ਛੋਟਾ ਸ਼ਹਿਰ ਨਹੀਂ ਹੈਗਾ। ਤੇ ਮਾਰਕੀਟ ਮੁਰਕੀਟ ਚੰਗੀ ਆ, ਮਾਲ ਮਾਲ ਸਭ ਆ ਇੱਥੇ, ਸਟੋਰ ਬਹੁਤ ਆ, ਚੰਗੀ ਮਾਰਕੀਟ ਆ।
ਟੇਢਾ ਕਰਕੇ ਮੈਂ ਟੇਢੀ ਕਰਕੇ
ਆ ਚੌਂਕ ਆ ਜੀ, ਪਤਾ ਨਹੀਂ ਕਿਹਦਾ ਚੌਂਕ,
ਘੋੜਾ।
ਘੋੜਾ, ਮਹਾਰਾਣਾ ਪ੍ਰਤਾਪ ਸਿੰਘ ਦਾ ਘੋੜਾ। ਹੈਨਾ।
ਆ ਵੇਖੋ ਲੇਕ, ਬਹੁਤ ਪਿਆਰੀ ਲੇਕ ਆ, ਬਹੁਤ ਪਿਆਰੀ। ਓਏ ਹੋਏ, ਇਹ ਤਾਂ ਸੱਚੀ ਵੇਖ ਆ ਰਹੀ ਹੈ ਨਾ।
ਕਰ ਲਈ ਤਾਂ ਸੀਟ ਤੇ ਆ
ਆ ਕੱਲ ਵੈਰੀ ਗੁੱਡ, ਬਹੁਤ ਸੋਹਣੀ ਲੇਕ ਆ।
ਕਰ ਲਈ।
ਇਹਦੇ ਕਰਕੇ ਹੀ ਹੈ ਨਾ ਇੰਨਾ ਇੱਧਰ ਨੂੰ ਵੜ ਪਾਇਆ ਥੋੜਾ ਜਿਹਾ। ਆਹ ਲੇਕ ਕਰਕੇ ਆ ਵੇਖੋ, ਚੌਂਕ ਬਹੁਤ ਵੰਨ ਸਵੰਨੇ ਬਣਾਏ ਆ ਤੇ ਵੈਸੇ ਇਹਨਾਂ ਨੇ ਟੂਰਿਜ਼ਮ ਨੂੰ ਬੜਾ ਚੰਗਾ ਵੇਖ ਕੇ ਸਾਰਾ ਕੁਝ ਕੀਤਾ ਕੰਮ ਆਪਦਾ।
ਸ਼ਹਿਰ ਦਾ ਮਿਊਨਿਸਪਲ ਚੰਗਾ।
ਹਾਂ, ਚੰਗਾ ਕੰਮ। ਐ ਪੰਜਾਬ ਵੱਲ ਨਹੀਂ ਇਹ ਧਿਆਨ ਦਿੰਦੇ ਜਿੰਨੇ ਦੂਜੇ ਸ਼ਹਿਰਾਂ ਦਾ ਧਿਆਨ ਦੇਣਦੇ ਆ ਇਹ। ਆਹ ਲਓ ਦੇਖੋ, ਵੇਖੋ ਕਿੰਨੀ ਰੌਣਕ ਆ ਸ਼ਹਿਰਾਂ 'ਚ। ਆਹ ਵੇਖ, ਕਰ ਲੋ ਭਾਂਡਾ ਕਹਿੰਦੇ, ਆਹ ਦੇਖ ਲੋ, ਵੇਖ ਲੋ ਪੋਰਟ ਦਾ ਵਿਊ।
ਨਹੀਂ ਹੋਣੀ
ਆਹ ਲੱਗੀ ਟਿਕਟ ਦੀ ਲਾਈਨ ਲੱਗੀ, ਵੇਖੋ ਕਿੱਡੀ ਵੱਡੀ।
ਚਾਬੀ।
ਵੇਖ ਲੋ ਵੀ, ਆਵੇ ਮੂੰਹ ਉਤਰ ਕੇ ਸਾਰੀ ਐਨਕਾਂ ਉਨਕਾਂ ਉਤਰ ਗਈਆਂ ਇਹਨਾਂ ਦੀਆਂ।
ਉੱਥੇ ਉਹ ਹੈ ਭਾਊ, ਉੱਥੇ ਦਸ ਮਿੰਟ ਵਿਊ ਦੇਖਣਾ, ਡੇਢ ਘੰਟੇ ਟਿਕਟ ਲੈਣ ਤੇ ਲੱਗ ਜਾਣਾ ਲੱਗਦਾ। ਛੇਤੀ ਵਾਰੀ ਇੱਕ ਹੀ ਕਾਊਂਟਰ ਟਿਕਟ ਵਾਲਾ।
ਉਹਦਾ ਚਲੋ ਉਹ ਜਾ ਕੇ ਖੜ ਜਾਵੇ, ਤੇਰੇ ਮਗਰ ਕਿੰਨੇ ਲੱਗ ਗਏ ਹੋਵੇ। ਜਾ ਆ ਵੇਖ ਲਓ ਕਿੰਨੇ ਲੰਮੀ ਟਿਕਟਾਂ ਲੈ ਲਾਈਨਾਂ ਲੱਗੀਆਂ।
ਭਾਊ ਨੇ ਪਹਿਲਾਂ ਤਾਂ ਸਾਨੂੰ ਲੱਸੀ ਪਿਆਈ ਆ ਥੋੜੀ, ਦੋ ਦੋ ਘੁੱਟਾਂ ਚੈੱਕ ਕਰਨ ਵਾਸਤੇ, ਫਿਰ ਇਹ ਰਿਜੈਕਟ ਕਰਤੀ ਆ। ਹੁਣ ਕਹਿੰਦਾ ਮੈਂ ਤੈਨੂੰ ਕੌਫੀ ਪਿਆਉਣਾ, ਕੋਲਡ ਕਾਫੀ। ਆਹ ਮੁੰਡਾ ਜਗਦਾ ਅੱਜ ਨਾ, ਸਿਰਾ ਕਰਾਈ ਬੈਠਾ ਨਰੈਣ ਅੱਜ ਤੋਂ। ਲੈ ਕੇ ਭਾਊ ਵੇਖੀਏ ਤੇਰੀ ਕਿਹੜੀ ਵੈਰਾਈਟੀ ਆ।
ਹੁਣ ਕੰਬੀਨੇਸ਼ਨ ਦੇਖੋ।
ਲਿਆ ਭਾਊ ਵੇਖੀਏ ਤੇਰੀ ਕੋਲਡ ਕਾਫੀ ਆ। ਹੱਥ ਤਾਂ ਡਰਦੇ ਆਹ ਕੋਲਡ ਆ ਸੁੱਕਣਾ।
ਇਹੋ ਜਿਹੀਆਂ ਚੀਜ਼ਾਂ ਦੇ ਇਹੋ ਜਿਹੇ ਮਿਲਦੇ ਹੁੰਦੇ ਆ।
ਅੱਛਾ, ਉਹ ਮਤਲਬ ਬਲਸੰਗਣੀ ਨਹੀਂ ਗੱਲ
ਲੈ ਵੀ ਆਪਾਂ ਟਿਕਟਾਂ ਲੈ ਲਈਆਂ ਕਿਲੇ ਦੀਆਂ। ਕਿਲਾ ਜਿਹੜਾ
ਆ। ਨਹੀਂ, ਸਨਸੈਟ ਪੁਆਇੰਟ ਜਾ ਕੋਈ
ਸਨਸੈਟ ਪੁਆਇੰਟ ਹੈ,
ਤੇ
ਡੇਢ ਸੌ ਰੁਪਈਆ ਪਰ ਪਰਸਨ ਦੇ ਹਿਸਾਬ ਨਾਲ ਤੇ ਸੱਠ ਰੁਪਈਏ ਪਰ ਬਾਈਕ ਦੇ ਹਿਸਾਬ ਨਾਲ।
ਹੂੰ ਤੇ ਅੱਠ ਸਾਢੇ ਛੇ ਤੱਕ ਆਪਾਂ ਵੇਖ ਸਕਦੇ ਹਾਂ ਹਨਾ।
ਅੱਠ ਵਜੇ ਤੱਕ ਖੁੱਲਾ ਵੈਸੇ ਤਾਂ, ਪਰ ਸਨਸੈਟ ਪੁਆਇੰਟ ਜੇ ਦੇਖਣ ਵਾਲਾ ਕਹਿੰਦੇ ਛੇ ਵਜੇ।
ਹਾਂ, ਸਾਢੇ ਛੇ ਚੰਗਾ ਆ।
ਆ ਨਰਾਇਣ ਸਿੰਘ ਵੱਖਰਾ ਹੀ ਜਗ ਰਿਹਾ ਭੀੜ 'ਚ।
ਹਾਂ, ਉਹਦਾ ਮੋਟਰਸਾਈਕਲ ਵੀ ਉਵੇਂ ਹੀ ਰਹੂਗਾ ਆਪ ਵੀ ਸੋਹਣਾ ਮਾਹੌਲ ਆ ਹਨਾ। ਬਸ ਆਪਾਂ ਟਿਕਟ ਦਿਖਾ ਕੇ ਐਂਟਰੀ ਕਰ ਲਈ ਆ ਤੇ ਦੇਖਦੇ ਹਾਂ ਚੱਲ ਕੇ ਗਾਂਹ ਕੀ ਇਹਦਾ ਮਾਹੌਲ ਆ। ਵੈਸੇ ਕਹਿੰਦੇ ਆ ਚੜਾਈ ਵਾਹਵਾ ਹੈ, ਦੇਖਦੇ ਹਾਂ ਚੜਾਈ ਕਿੰਨੀ ਕੁ ਅੱਗੇ ਚੱਲ ਕੇ ਲੱਗ ਜੂ ਪਤਾ ਆਪਾਂ ਨੂੰ।
ਉਹ ਉੱਥੇ ਜਾਣਾ ਆਪਾਂ।
ਜੋ ਬ్రో ਹੁਣ ਥੋੜਾ ਜਿਹਾ ਇੰਨੇ ਇੰਨੇ ਨਿੱਕੇ ਨਿੱਕੇ ਹੁੰਦੇ ਬਸ।
ਬਹੁਤ ਆ ਚੜਾਈ ਆ ਗਈ, ਫਿਰ ਬਣਾ ਲਾਂਗੇ ਆਪਾਂ। ਤੇ ਚੜਾਈ ਤਾਂ ਪੂਰੀ ਆਏ ਆ ਜਿਵੇਂ ਖਰਦੁੰਗਲਾ ਤੇ ਚੜਨਾ ਹੁੰਦਾ ਨਾ। ਅੱਜ ਇੱਕ ਦੋ ਗੱਡੀਆਂ ਵਾਲੇ ਸੀਗੇ, ਗੱਡੀਆਂ ਹੀ ਰੁਕ ਗਈਆਂ ਉਹਨਾਂ ਦੀਆਂ, ਤਾਂ ਚੜ੍ਹੀਆਂ ਹੀ ਨਹੀਂ। ਬਹੁਤ ਚੜਾਈ ਆ ਸਮਾਂ, ਉਹ ਵੀ ਥੋੜੀ ਜਗ੍ਹਾ ਹੋਵੇ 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 ਕਿੰਨੇ ਮੋੜ, ਵਾਹ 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 ਵਾਹ। ਹਾਂ, ਬਹੁਤ ਚੜਾਈ ਹੈ, ਬਹੁਤ ਬਹੁਤ ਬਈ ਨਜ਼ਾਰਾ ਆ ਗਿਆ। ਆ ਰਾਜਸਥਾਨ ਦੇ ਵਿੱਚ ਆਪਾਂ ਨੂੰ ਸਾਰੇ ਫੀਲਿੰਗਾਂ ਆ ਗਈਆਂ, ਪਹਾੜਾਂ ਦੀਆਂ ਵੀ ਆ ਗਈਆਂ ਯਾਰ। ਲੈ ਰੇਤਾ ਵੀ ਦੇਖ ਲਈ, ਪਹਾੜ ਵੀ ਦੇਖ ਲਏ। ਆਹ ਵੇਖ, ਆਹ ਵੇਖ, ਟੋਟੇ ਲਾਈ ਜਾਂਦਾ ਕਿਵੇਂ, ਚੜ੍ਹਦੀ ਨਹੀਂ। ਕਮਾਲ ਆ ਯਾਰ, ਹਨਾ? ਮੋਟਰਸਾਈਕਲ ਸੌਖੇ ਨੇ ਚੜ੍ਹਦੇ ਹਰ ਥਾਂ ਤੇ ਬਾਈ ਯਾਰ। ਆਹ ਜਾਂਦਾ ਨਰੈਣ ਸਿੰਘ ਜਗਮਗ ਕਰਦਾ, ਲਾਲ ਪੀਲਾ ਖੱਟਾ ਨੀਲਾ ਸਾਰੇ ਰੰਗ ਹੈ। ਹਾਂ, ਉੱਪਰ ਠੰਡ ਲੱਗਣੀ ਹੀ ਲੱਗਣੀ ਹੈ। ਤੀਜੇ ਗੇਅਰ 'ਚ ਕਹਿੰਦਾ ਨਹੀਂ ਵੀਰੇ, ਦੂਜਾ ਹੀ ਚੱਲੂ। ਹਾਂ, ਇਧਰੋਂ ਵਿਊ ਆ ਦੇਖ ਲਈ ਕੀ ਚੱਲਦਾ। ਉਹ ਭਾਊ ਦੇ ਪੈਰ ਲੱਗ ਗਏ ਥੱਲੇ। ਨਰੈਣ ਦੀ ਵੀ ਚੈਨ ਚੈ ਚੈ ਕਰ ਗਈ ਆ। ਤੇ ਹੋਰ ਇੱਥੇ ਨਾ ਅੱਧੇ ਕਲੱਚ ਨਾਲ ਚੜਾਉਣਾ ਪੈਂਦਾ ਇਹ ਨਾ। ਲੈ ਵੀ ਚੋਬਰ ਕਹਿੰਦੇ ਪਹੁੰਚ ਗਏ ਉੱਪਰ ਚੜਾਈ ਤੇ। ਆਹ ਇੱਕ ਵਿਊ ਪੁਆਇੰਟ ਤੇ ਵਿਊ ਇੱਥੇ ਹੈਗਾ ਇਹੋ ਜਿਹਾ। ਉਹ ਸਾਹਮਣੇ ਸਾਰਾ ਸ਼ਹਿਰ ਦਿਸਦਾ ਇੱਥੇ ਉਦੈਪੁਰ। ਪਹਾੜਾਂ 'ਚ ਵਸਿਆ ਹੋਇਆ ਸ਼ਹਿਰ ਹੈ, ਆਸੇ-ਪਾਸੇ ਪਹਾੜ ਹੈ। ਘੈਂਟ ਆ, ਕੁੱਲ ਮਿਲਾ ਕੇ ਘੈਂਟ ਲੱਗਦਾ ਸਾਨੂੰ। ਆਹ ਪੌੜੀਆਂ ਚੜ੍ਹ ਕੇ ਐਂ ਕਰਕੇ ਆਪਾਂ ਉੱਪਰ ਜਾਣਾ, ਵੇਖਦੇ ਹਾਂ ਉੱਪਰ ਜਾ ਕੇ ਕੀ ਨਿਕਲਦਾ ਕੁਛ। ਓ ਹੋ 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 ਹੋ, ਕਾਰ ਨੇ ਤਾਂ ਬੁਰਾ ਹਾਲ ਹੀ ਕਰਤਾ ਬਈ। ਹਾਂ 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 ਹਾਂ। ਇੱਧਰ ਸਾਹਮਣੇ ਅੰਦਰ ਨਾ ਏਰੀਆ ਵੇਖ, ਇੱਧਰ ਕਿੰਨੀਆਂ ਫਸਲਾਂ ਫੁਸਲਾਂ ਬੀਜੀਆਂ, ਪੂਰੀ ਹਰੇਵਾਈ ਇੱਧਰ ਹਨਾ। ਬਹੁਤ ਸੋਹਣਾ ਵਿਊ ਹੈ ਯਾਰ, ਘੈਂਟ। ਹਾਂ, ਸਹੀ ਗੱਲ ਆ, ਉਹ ਜਿਵੇਂ ਕਹਿੰਦੇ ਪਿੰਕ ਸਿਟੀ ਤਾਂ ਵਾਈਟ ਸਿਟੀ ਲੱਗਦੀ, ਹੋਰ ਰੰਗ ਹੀ ਨਹੀਂ ਕੋਈ ਨਾ। ਚੜੋ ਚੜੋ, ਹੋਰ ਪੌੜੀਆਂ ਚੜ੍ਹ ਕੇ ਹੋਰ ਉੱਪਰ ਚੱਲ ਕੇ ਵੇਖਦੇ ਆ ਇੱਥੋਂ ਕੀ ਦਿਸਦਾ ਹੈ। ਉਹੀ ਕੁਛ ਦਿਸੂਗਾ, ਕੁਛ ਹੋਰ ਦਿਸੂਗਾ।
ਇਹ ਕਿੱਥੇ ਤੇਰੀ ਫੋਟੋ ਪਈ ਹੈ?
ਬਹੁਤ ਲੋਕ ਆਉਂਦੇ ਸ਼ਾਮ ਦੇ ਟਾਈਮ, ਆਹੀ ਸਨਸੈਟ ਜਿਹਾ ਹੁੰਦਾ, ਉਸੇ ਚੀਜ਼ ਨੂੰ ਦੇਖਣ ਆਉਂਦੇ ਬਾਹਲੇ ਲੋਕ ਇੱਥੇ। ਹੈਂ। ਦੇਖ ਕਿਵੇਂ ਰੋਬ ਚ ਖੜਾ ਮੁੰਡਾ, ਕਹਿੰਦੇ ਐਂ ਫੋਟੋਆਂ ਕਰਾਉਂਦਾ ਇਹ।
ਐ
ਵੱਡੇ ਲੈਵਲ ਦੀ ਗੱਲਬਾਤ ਹੋਈ ਪਈ ਅੱਜ ਇੱਥੇ ਬਈ।
ਹੂੰ ਸੋਹਣਾ ਬਈ ਸਾਰਾ ਕੁਝ, ਘੈਂਟ ਆ। ਉਦੈਪੁਰ ਆ ਕੇ ਬੰਦੇ ਨੂੰ ਸਾਰੀਆਂ ਫੀਲਿੰਗਾਂ ਮਿਲ ਜਾਂਦੀਆਂ, ਰੇਤਾ ਟਾਈਪ ਵੀ ਕੰਮ ਰਾਹ 'ਚ ਆ ਜਾਂਦਾ ਹੈ ਤੇ ਪਹਾੜਾਂ ਵਾਲੀ ਫੀਲਿੰਗ ਵੀ ਆ ਜਾਂਦੀ ਹੈ। ਤੇ ਇੱਧਰ ਦੇਖਦੇ ਆਪਾਂ, ਓਹੋ ਹੋ ਹੋ, ਪਤਾ ਨਹੀਂ ਇਹ ਕੈਮਰੇ 'ਚ ਕਿੰਨਾ ਕੁਛ ਦਿਸਦਾ ਹੈ, ਪਰ ਰੀਅਲ 'ਚ ਦੇਖੇ ਪਤਾ ਲੱਗਦਾ ਕਿਆ ਨਜ਼ਾਰਾ ਯਾਰ। ਇਹ ਹੈ ਮਹਾਰਾਜਾ ਸੱਜਣ ਸਿੰਘ। ਲਓ ਜਿਹੜੇ ਮੋਰ ਹੋਣੀ, ਇਹ ਮੋਰ ਹੋਣੀ ਇੱਥੇ ਬੈਠੇ ਆ। ਆਹ ਲੈ ਬਾਹਰ ਆ, ਖਾ ਲਾ, ਖਾ ਜਾ, ਖਾ ਜਾ, ਤੈਨੂੰ ਕੋਈ ਨਹੀਂ ਹੈਗਾ। ਚੱਕ ਦੇ ਫੱਟੇ ਤੇਰਾ ਮਾੜਾ ਜਿਹਾ। ਲੈ ਵੀ ਪੌੜੀਆਂ ਪੌੜੀਆਂ ਚੜ੍ਹ ਕੇ ਉੱਪਰ ਪਹੁੰਚ ਕੇ ਜਾਵਾਂ, ਇਹ ਤੋਂ ਉੱਪਰ ਹੈ ਨਹੀਂ ਕੁਛ ਨਹੀਂ ਹੋਣਾ। ਵਿੰਗਸ ਆਫ ਵੰਡਰ, ਰਾਜਸਥਾਨ ਸਰਕਾਰ।
ਅੱਜ ਕੱਲ੍ਹ ਕੋਈ ਬਹੁਤ ਮੋਟਾ ਹੋਗਾ ਤੇ ਭਾਈ।
ਆ ਚੱਕਦਾ। ਹਾਂ ਬਈ, ਹੈ ਕੁਛ ਇਧਰ?
ਉਵੇਂ ਟਾਈਮ ਪਾਸ ਹੀ।
ਬਸ ਉੱਦਾਂ ਹੀ ਆ, ਮਾੜਾ ਮੋਟਾ ਹੀ ਆ। ਬਹੁਤ ਸੋਹਣਾ ਵਿਊ ਆ ਯਾਰ। ਕੈਮਰੇ ਦਾ ਨਹੀਂ ਪੱਕਾ ਪਤਾ, ਪਰ ਜਿਵੇਂ ਦਿਸਦਾ ਨਾ, ਇਹ ਸਿਰਾ ਹੀ ਆ ਕੰਮ।
ਚਲੋ
ਚਲੋ ਚਲੋ ਚਲੋ ਮੁੰਡਿਓ, ਅਭੀ ਘੁੰਮ ਲਿਆ ਸਾਰਾ ਵਿਊ ਪੁਆਇੰਟ, ਸੋਹਣਾ ਕੰਮ ਬਾਰ, ਠੀਕ ਹੈ, ਜੀ ਲੱਗਦਾ ਇੱਥੇ।
ਬਸ ਚੱਲੀ ਜਾਣਾ।
ਟਾਈਮ ਦਾ ਨਹੀਂ ਪਤਾ ਲੱਗਦਾ ਇੱਥੇ ਵੀ ਕਿੰਨਾ ਕੁ ਲੰਘ ਗਿਆ, ਕਿਉਂਕਿ ਘੈਂਟ ਗੱਲਬਾਤ ਹੈ।
ਸਟਾਰਟ ਯਹਾਂ ਸੇ ਕਰ।
ਜੈਪੁਰ ਨਾਲੋਂ ਉਦੈਪੁਰ ਮੈਨੂੰ ਲੱਗਦਾ ਜ਼ਿਆਦਾ ਵਧੀਆ ਹੈ। ਇੱਥੇ ਦਾ ਮੌਸਮ ਵੀ ਠੀਕ ਹੈ ਉਦੈਪੁਰ ਦਾ ਏ। ਜੈਪੁਰ ਤਾਂ ਏਡੀ ਗੱਲਬਾਤ ਹੈ ਨਹੀਂ ਕੋਈ ਜਿੰਨੀ ਉਦੈਪੁਰ ਵਧੀਆ ਲੱਗੀ ਜਾਂਦਾ ਦੇਖਣ ਨੂੰ, ਹਨਾ। ਲਖਵੀਰ, ਤੇਰੇ ਵੀ ਗੰਜ ਪੈ ਗਿਆ ਸਿਰ 'ਚ।
ਆ ਰਿਹਾ ਵਿੱਚ।
ਉਹ ਆ ਗਿਆ ਵਿੱਚ ਵੀਰੇ, ਆ ਗਿਆ।
ਕੀ ਚੀਜ਼ ਹੈ?
ਜੇ ਕੱਟਣਾ ਤਾਂ ਕੱਟਿਆ ਜਾਊਗਾ, ਪਰ ਥੋੜੀ ਚਾਰ ਜਾਵੇ, ਅੱਡ ਕਰੀ ਜਾਵੇ।
ਕੰਜ ਨਾ ਲੈ ਯਾਰ।
ਲਓ ਵੀ ਇੱਥੇ ਸਾਰਾ ਘੁੰਮ ਘੁੰਮ ਲਏ ਆਪਾਂ, ਹੁਣ ਚੱਲਦੇ ਆਂ ਕਿੱਥੇ ਸਿਟੀ ਪੈਲਸ ਕੋਲੇ ਝੀਲ ਦੇਖਣ, ਉੱਥੋਂ ਦੇ ਰੰਗ ਢੰਗ ਨਜ਼ਾਰੇ ਵੇਖਦੇ ਆਂ ਕੀ ਹੈਗਾ। ਇੱਧਰੋਂ ਕੰਮ ਆਪਣਾ ਓਕੇ ਹੋ ਗਿਆ। ਆਹ ਉਦੈਪੁਰ ਦਾ ਬਾਜ਼ਾਰ, ਬਹੁਤ ਭੀੜ ਭੜੱਕਾ, ਬੜਾ ਟ੍ਰੈਫਿਕ ਹੈ। ਥੋੜਾ ਜਿਹਾ ਅਸੀਂ ਵੀ ਗਲਤ ਹੋ ਗਏ ਸੀਗੇ, ਪਰ ਕਈ ਕੁਝ ਵੇਖ ਵੀ ਆਏ। ਚਲੋ ਕੋਈ ਨਾ, ਵੇਖਦੇ ਹਾਂ ਅੱਗੇ ਚੱਲਦੇ ਹਾਂ ਆਪਾਂ ਲੇਕ ਤੇ ਕਰਾਂ।
ਲੈ ਵੀ ਸ਼ਹਿਰ ਦੇ ਪੂਰੇ ਗੇੜੇ ਗੂੜੇ ਦੇ ਕੇ, ਸਾਰੀਆਂ ਗਲੀਆਂ ਗੁਲੀਆਂ ਦੇਖ ਦੁੱਖਣ ਤੋਂ ਬਾਅਦ ਆਖਰਕਾਰ ਮੁੰਡੇ ਪਹੁੰਚ ਚੁੱਕੇ ਕਿੱਥੇ? ਕਹਿੰਦੇ ਫਤਿਹ ਸਾਗਰ ਲੇਕ ਤੇ। ਇੱਧਰ ਦੇਖਦੇ ਹੁਣ ਕੋਈ ਸਪੀਡ ਬੋਟ ਵਾਲੇ ਨਾਲ ਕਨੈਕਸ਼ਨ ਕੋਈ ਹੋ ਗਿਆ ਤਾਂ ਇਹ ਗੇੜੇ ਗੂੜੇ ਦੇ ਕੇ ਵੇਖਾਂਗੇ। ਕਿੰਨਾ ਸੋਹਣਾ ਵਿਊ ਵੇਖਦੇ ਯਾਰ ਲਖਵੀਰ ਚੱਕੀ ਦੇ ਵਿੱਚ ਦੀ।
ਥੋੜਾ ਜਿਹਾ ਪਹਿਲੋਂ ਆ ਜਾਂਦੇ ਨਾ।
ਆਏ ਹਾਏ ਹਾਏ, ਉਹ ਨਹੀਂ ਇਦੋਂ ਪਹਿਲਾਂ ਮੈਨੂੰ ਸੋਹਣਾ ਹੋਣਾ ਹੀ ਕਰੀ ਜਾਵੇ।
ਕਰੀ ਜਾਵੇ।
ਹਾਂ ਕਰੀ ਜਾਵੇ, ਪੱਕਾ ਨਹੀਂ ਨਾ ਪਤਾ। ਘੈਂਟ ਆ ਕੰਮ ਯਾਰ।
ਆ ਪੰਜ ਇਸ਼ਨਾਨਾ ਕਰ ਲਓ।
ਪੰਜ ਇਸ਼ਨਾਨਾ, ਪਾਣੀ ਤਾਂ ਇੱਕ ਇਸ਼ਨਾਨੇ ਵਾਲਾ ਵੀ ਨਹੀਂ ਗਾ।
ਆ ਤਾਂ ਸ਼੍ਰੀਨਗਰ ਦੀ ਗੱਲ ਹੀ ਆ ਸਾਰਾ ਕੁਝ।
ਹਾਂ ਸੇਮ ਡਲ ਲੇਕ ਵਾਲਾ ਮਾਹੌਲ ਆ ਜਮਾਂ ਹੀ। ਇੰਨਾ ਉੱਥੇ ਥੋੜੀ ਹਰੇਵਾਈ ਜੀ ਬਾਹਲੀ ਐ, ਵਿੱਚ ਪਾਣੀ ਪੂਣੀ ਸਾਫ਼ ਨਹੀਂ ਗਾ, ਇਹਦਾ ਥੋੜਾ ਉਹਦੇ ਨਾਲ ਪਾਣੀ ਚੰਗਾ ਹੈ। ਸਪੀਡ ਬੋਟ ਤੇ ਇਰਾਦਾ ਸੀਗਾ ਊਠੇ ਹਾੜੇ ਜੇ ਲੈਣ ਦਾ, ਪਰ ਥੋੜਾ ਜਿਹਾ ਅਸੀਂ ਲੇਟ ਹੋ ਗਏ ਤੇ ਜਿੰਨੀਆਂ ਕੁ ਉਹਨਾਂ ਦਾ ਟਾਈਮ ਸੀ ਉਸ ਹਿਸਾਬ ਨਾਲ ਟਿਕਟਾਂ ਪਹਿਲਾਂ ਬੁੱਕ ਹੋ ਗਈਆਂ। ਕਰਦੇ ਆ ਪਤਾ ਛੇ ਹੱਥ ਗੱਲ ਬਣ ਜੇ ਤਾਂ, ਪਰ ਮੁਸ਼ਕਲ ਲੱਗਦਾ ਕੰਮ। ਓ ਭਾਊ ਉਹ ਸਾਹਮਣੇ ਇੱਕ ਸਪੀਡ ਬੋਟ ਆਈ ਆ, ਜਾ ਉਹਨੂੰ ਪੁੱਛਦੇ ਆ ਆਪਾਂ। ਲੈ ਵੀ ਇੱਥੇ ਵੀ ਲੋਕ ਬੋਟਿਆਂ ਦੇ ਝੂਟੇ ਲੈ ਰਹੇ ਆ। ਸੋਹਣਾ ਬਣਾਇਆ ਮਾਹੌਲ, ਚੰਗਾ ਰੌਣਕ ਮੇਲਾ। ਆ ਸਪੀਡ ਬੋਟ ਦੀ ਟਰਾਈ ਕਰਦੇ ਆ, ਜੇ ਟਿਕਟ ਟੁਕਟ ਮਿਲ ਗਈ ਤਾਂ ਉਹਦਾ ਇਰਾਦਾ ਸੀਗਾ, ਕਿਉਂਕਿ ਸਵੇਰੇ ਦਾ ਟਾਈਮ ਲੱਗਣਾ ਨਹੀਂਗਾ, ਕੱਲ੍ਹ ਨੂੰ ਇੰਦੌਰ ਪਹੁੰਚਣਾ ਜ਼ਰੂਰੀ ਆ। ਟਾਈਮ ਦੀ ਕਮੀ ਆ ਤੇ ਕੰਮ ਬਾਹਲੇ ਕਰਨੇ ਆ। ਚਲੋ ਦੇਖਦੇ ਆ ਕੀ ਕੁਛ ਹੁੰਦਾ। ਲੈ ਘੋੜੇ ਹੁਣੀ ਵੀ ਆ ਗਏ। ਲੈ ਵੀ ਆਖਰਕਾਰ ਮਿਹਨਤ ਰੰਗ ਲਿਆਈ, ਆਹ ਟਿਕਟ ਮਿਲ ਗਈ ਆਪਾਂ ਨੂੰ ਸਪੀਡ ਬੋਟ ਦੀ। ਹੁਣ ਆਪਾਂ ਸਪੀਡ ਬੋਟ ਦੇ ਨਜ਼ਾਰੇ ਲੈਣੇ ਆ। ਭਾਊ ਕਿੰਨਾ ਕੁ ਚਾਅ ਹੈ?
ਬਹੁਤ ਚਾ
ਪੱਕੀ ਗੱਲ ਹੈ? ਤੂੰ ਸੈਂਟਰ 'ਚ ਬੈਠੀ ਵੀਰੇ, ਕੰਨੀ ਤੇ ਨਾ ਬੈਠੀ, ਪਲਟ ਵੀ ਸਕਦੀ ਹੈ ਸਪੀਡ ਬੋਟ ਤੇ, ਠੀਕ ਆ?
ਮਿਲ ਗਈ, ਆ ਜਾ।
ਤੈਨੂੰ ਵਿਚਾਲੇ ਹੀ ਪਾਉਣਾ ਆਪਾਂ। ਆ ਗਈ ਵਾਰੀ ਆਪਣੀ ਵੀ, ਦੇਖਦੇ ਹੁਣ ਕੈਮਰਾ ਨਹੀਂ ਠੀਕ ਆ ਲੱਗਦਾ, ਮਾੜੀ ਮੋਟੀ ਵੀਡੀਓ ਜੀ ਬਣ ਜੂਗੀ। ਵੇਲੇ ਸਪੀਡ ਬੋਟ ਦਾ ਨਜ਼ਾਰਾ। ਹੋਰ ਲੈ ਪਤਾ ਨਹੀਂ ਦੀਦਾ ਕੁਛ ਕਿ ਨਹੀਂ, ਵਿੱਚ ਸੇਫਟੀ ਜੈਕਟਾਂ ਪਾ ਲੀਆਂ ਮੁੰਡਿਆਂ ਨੇ, ਮੁੰਡੇ ਹੋ ਗਏ ਤਿਆਰ ਤੇ ਇਧਰ ਬੋਟ ਵੀ ਆ ਗਈ ਐ।
ਉਹ ਤਾਂ ਨਾਲ ਹੀ ਰਲ ਗਈ।
ਚੱਲ
ਨਾਲ ਆ ਜਾਂਦੇ ਰਹਿਣਾ ਓਏ। ਆ ਗਈ ਵਾਰੀ ਆਪਣੀ ਵੀ, ਆਪਣੇ ਕੋਲ ਹੀ ਆ। ਹਨੇਰਾ ਕਰਤਾ ਯਾਰ, ਮਾੜਾ ਲੈਟਰ ਬੜ ਲਵਾਓ ਵਿੱਚ। ਹੁਣ ਤਾਂ ਕੱਲੀ ਸਪੀਡ ਦਾ ਹੀ ਪਤਾ ਲੱਗਣਾ, ਬੋਟ ਤਾਂ ਦਿਸਣੀ ਨਹੀਂ ਕਿੱਥੇ ਆ। ਹੈਂ ਬਾਊ
ਆਪਦਾ ਮਨ
ਆ ਬੱਲੇ ਬੱਲੇ, ਚਲੋ ਚਲੋ ਜਵਾਨੋ ਵੜ ਜਾਓ ਵਿੱਚ। ਪਾਉ ਆਪਾਂ ਆਪ ਚਲਾਉਣੀ ਕਿ ਹੈਗਾ ਬੰਦਾ ਵਿੱਚ ਕੋਈ? ਆਹ ਬੱਲੇ, ਉਹਨਾਂ ਨੇ ਤਾਂ ਮੂਹਰੇ ਥਾਂ ਰੋਕ ਲਿਆ ਇਹਨਾਂ ਨੇ ਤਾਂ।
ਇੱਥੇ ਬੈਨੇ ਆ ਬਾਬਾ ਸੀਸੇ ਐ ਦਿਸੂਗਾ।
ਆ ਭਾਊ ਡਰਨਾ ਨਹੀਂ ਮੂਹਰੇ, ਮੈਂ ਤਾਂ ਗਿਆ। ਕੀ ਹੋ ਗਿਆ ਏ?
ਇੱਥੇ ਬਹਿਣਾ।
ਲੈ ਬਈ ਚੱਕ ਤੇ ਚੱਕ ਤੇ ਰੇਸ ਜਿੰਨੀ ਹੈਗੀ ਸਿਰੇ ਲਾ ਦੇ ਕਰਾ ਹੁਣ। ਓ ਬੱਲੇ ਸ਼ੇਰਾ, ਚੱਲ ਚੱਲ ਇੱਕ ਉਹ ਜਾਂਦੀ ਹੋਰ। ਹਾਂ।
ਅੱਗਾ ਚੱਕਿਆ ਗਿਆ ਆਪਾਂ ਪਿੱਛੇ ਭਾਰ ਵਾਲਾ ਹੈ।
ਉਹ ਮੱਛਰ ਬੜਾ ਓਏ।
ਭਾਊ ਬੈਠਣਾ ਮੂਹਰੇ।
ਭਾਊ ਇਧਰੋਂ ਵੀਡੀਓ, ਭਾਊ ਇਧਰੋਂ ਵੀਡੀਓ ਬਣਾਈ, ਭਾਊ ਵੀਡੀਓ ਬਣਾਈ ਓਏ। ਉਹ ਭੈਣ ਦੀ ਹੋ
ਓਏ ਕਹੀਆਂ
ਓਏ ਆ ਵੀਡੀਓ ਬਣਾਈ ਇਧਰੋਂ।
ਇਹ ਪਤਾ ਜਾਣ ਕੇ ਕੱਟ ਮਾਰਦੇ ਬੰਦਾ ਨਾ ਵੀ ਥੋੜੇ ਟਾਈਮ ਦੀ ਰੱਜ ਜੇ ਕਵੇ ਬਹੁਤ ਆ ਬਹੁਤ ਆ ਨਾ। ਵਾਹ ਬਈ ਹਵਾ ਠੰਡੀ ਠੰਡੀ ਹਨਾ, ਨਜ਼ਾਰਾ ਹੀ ਆ ਗਿਆ ਯਾਰ। ਆ ਤਾਂ ਦੋ ਸੌ ਛੱਤੀ ਰੁਪਈਏ ਕੋਈ ਜ਼ਿਆਦਾ ਨਹੀਂ ਗਏ ਆ। ਐਂ ਕਰ ਯਾਰ, ਕੱਟ ਜਾਂ ਮਾਰ। ਆਹੋ ਅਸੀਂ ਪਿੱਛੇ ਆਉਣ ਦੇ, ਅੱਗੇ ਆਉਣ ਦੇ ਹੁਣ।
ਖੜੇ ਹੋਣਾ ਪਿੱਛੇ।
ਆ ਜਾ, ਮੈਨੂੰ ਆ ਜਾਂਦੇ ਅੱਗੇ ਯਾਰ ਬਾਈ, ਆ ਜਾਂਦੇ ਅੱਗੇ ਬਾਈ, ਇੱਕ ਮਿੰਟ ਰੋਕ ਲਾ,
ਜਾ ਜਾ, ਵਹੀਂ ਬੈਠ ਜਾ, ਵਹੀਂ ਬੈਠ ਜਾ,
ਆ ਬਹਿ ਲੈਣ ਦੇ।
ਬਹਿ ਜਾ ਹੁਣ ਕੇਰਾ। ਉਹ ਰੋਕ ਮੋੜ ਕੇ ਭਾਲਾ ਯਾਰ ਬਾਈ, ਮੈਂ ਬਹਿਣਾ ਅੱਗੇ ਯਾਰ।
ਓਏ ਐਨਕ ਟੁੱਟ ਗਈ ਓਏ।
ਐਨ ਕੇ ਟੁੱਟ ਗਈ ਭਾਊ ਦੀ।
ਆ ਸ਼ੀਸ਼ੇ
ਉਹ ਮੈਨੂੰ ਬਹਿ ਜਾਣ ਦੇ ਅੱਗੇ,
ਆ ਸ਼ੀਸ਼ੇ ਪਵਾਲਾ ਹੁਣ ਤਾਂ ਲੈਣੀ ਪੈਣੀ ਸਾਲਿਆ।
ਬਦਲ ਲੈਣ ਦੇ, ਬੰਦਾ ਅੱਗੇ ਹੋ ਜਾਣ ਦੇ ਯਾਰ। ਨਜ਼ਾਰਾ ਆ ਗਿਆ ਯਾਰ। ਯਾਰ ਬੰਦਾ ਤਾਂ ਮੈਨੂੰ ਅੱਗੇ ਬੈਠਣ ਨਹੀਂ ਦਿੰਦਾ ਯਾਰ। ਤੇਰਾ ਤਾਂ ਹੋਰ ਲਵਾ ਦੇ ਯਾਰ, ਇਹ ਸਾਡੇ ਤੋਂ ਤੂੰ ਮੂਹਰੇ ਨਹੀਂ ਬੈਠਣ ਦਿੰਦਾ ਯਾਰ। ਇਹ ਲੈ ਲੈ ਬਈ ਨਜ਼ਾਰਾ ਹੀ ਆ ਗਿਆ ਯਾਰ।
ਓਏ ਆ ਫਰੇਮ ਕਿੰਨੇ ਦਾ ਰਹਿ ਗਿਆ?
ਹੁਣ ਤਾਂ ਭਾਊ ਸੌ ਰੁਪਿਆ ਲਾਉਣਾ ਹੀ ਪਊ।
ਚਾਰ ਮਿੰਟ ਦੀ ਤਕਰੀਬਨ ਲੱਗ ਗਿਆ ਕੰਮ ਆਪਣਾ, ਠੀਕ। ਲੈ ਬਈ ਚਲੋ ਵੀ ਭਲਵਾਨੋ, ਆਪਣਾ ਅੱਜ ਦਾ ਜੋ ਸੋਚਿਆ ਸੀ ਕੰਮ ਸੈੱਟ ਹੋ ਗਿਆ। ਭਾਊ ਕੱਢੀਏ ਸੱਦੀਏ, ਜੇ ਕੋਈ ਬੰਦੇ ਦੋ ਚਾਰ ਸੱਦੀਏ,
ਓਏ ਹੈ ਨਹੀਂ, ਉਹ ਤੂੰ ਆਪ ਕੀਤਾ ਸੀ ਕਿ
ਇੱਕ ਫੋਟੋ ਖਿੱਚ ਦੇ ਇਧਰੋਂ।
ਜਾਣ ਕੇ ਕਰਦਾ।
ਜੰਪ ਜੰਪ।
ਹਾਂ ਉਹ ਤਾਈਓ ਤਾਂ ਯਾਰ ਦੋ ਦੋ ਬੋਟਾਂ ਨਾ ਇਕੱਠੀਆਂ ਲੈ ਕੇ ਜਾਂਦੇ ਆ ਉਹਦੇ ਪਾਣੀ ਕਰਕੇ।
खुद किया था जा रही थी ना। वो आपने खुद किया था कि अपने आप हुआ था? क्या वो जंप आपने खुद किया था कि अपने आप हुआ था?
ਓ ਯਾਰ ਤੂੰ ਗੱਲ ਨਹੀਂ ਸਮਝ, ਉਹ ਦੂਜੀ ਬੋਟ ਦੀਆਂ ਛੱਲਾਂ ਸੀ ਨਾ, ਤਾਂ ਹੀ ਦੋ ਬੋਟਾਂ ਇਕੱਠੀਆਂ ਲੈ ਕੇ ਜਾਂਦੇ ਇਹ।
बोट जा रही थी ना। हाँ भाई ਮਾਰ ਸਕਦੇ ਸੀ ਮਤਲਬ।
ਚਲੋ ਬਈ ਭਾਈ ਸਾਹਿਬ ਤੇਰੀ ਫੋਟੋ ਆਊ।
ਓਏ ਖਿੱਚੀ ਇੱਕ ਫੋਟੋ ਮੇਰੀ। ਓਏ
ਜਿਹੜੇ ਜਿਹੜੇ ਹਿਸਾਬ ਦੀ ਬਿਲਡਿੰਗ ਬਣਾਈ ਬੈਠੇ, ਅੰਦਰ ਵੜਨ ਵਾਲਾ ਹੈ ਨਹੀਂ ਕੰਮ, ਰੇਟ ਡਰਾਊਗਾ ਆਪਾਂ ਨੂੰ।
ਮੈਂ ਮਹਿੰਗਾ ਬਹੁਤ ਹੋਊਗਾ।
ਚੱਲ ਕੋਈ ਗੱਲ ਨਹੀਂ, ਹੁਣ ਕੇਰਾ ਤਾਂ ਵੇਖਦੇ ਕੀ ਕਹਿੰਦੇ ਆ।
ਤਾਂ ਨਾ ਚੜਾਇਓ ਓਏ ਕੋਈ
ਕਈ ਵਾਰ ਨਾ ਆਪਾਂ ਨੂੰ ਬਿਨਾਂ ਦੇਖੇ ਹੀ ਪਤਾ ਲੱਗ ਜਾਂਦਾ ਗੱਲਬਾਤ ਕੀ ਆ। ਲੈ ਵੀ ਭਾਊ ਨੂੰ ਰੋਟੀ ਵੱਲੋਂ ਭਲਾ ਸਰ ਜੂਗੇ, ਪਰ ਆਹ ਜਿਹੜੀ ਆਈਸਕ੍ਰੀਮ ਵੱਲੋਂ ਨਹੀਂ ਸਰਦਾ ਮੁੰਡਾ ਕਹਿੰਦੇ। ਠੀਕ ਆ ਭਾਊ, ਚੱਲ ਜਾਂ ਤਾਂ ਉਦੈਪੁਰ ਨੇ ਆਪਾਂ ਨੂੰ ਲੁੱਟ ਲੈਣਾ, ਇੱਕ ਨੇ ਤਾਂ ਲੁੱਟ ਹੀ ਲੈਣਾ। ਆ ਜੋ ਤਾਂ ਨੂੰ ਨਿਗਾਹ ਜੀ ਮਾਰੀ ਨਾ ਬਿਲਡਿੰਗ ਵੱਲ, ਉਦੋਂ ਹੀ ਸਮਝ ਗਏ ਸੀ ਵੀ ਕੰਮ ਥੋੜਾ ਜਿਹਾ ਕਰੜਾ ਹੀ ਲੱਗਦਾ ਇੱਥੇ। ਬਾਕੀ ਚੱਲ ਕੇ ਦੇਖਦੇ ਕੀ ਮਾਹੌਲ ਬਣਦਾ। ਆ ਲੱਗਾ ਪਿਆ ਢੇਰ ਇੱਧਰ ਥਾਲਾਂ ਦਾ। ਆਹਾ ਹਾ, ਸੈੱਟ ਆ, ਸੈੱਟ ਆ ਕੰਮ ਯਾਰ। ਆ ਆਪਾਂ ਆ ਗਏ ਇੱਥੇ ਤੇ ਇੱਥੇ ਗੱਲਬਾਤ ਇਹ ਆ ਬਈ ਤਿੰਨ ਸੌ ਰੁਪਏ ਦੀ ਥਾਲੀ ਆ, ਆ ਸੱਤ ਅੱਠ ਵੈਰਾਈਟੀਆਂ ਪਾਊਗਾ, ਉਦੋਂ ਗਾਂਹ ਕੰਮ ਅਨਲਿਮਟਿਡ ਹੈ ਵੀ ਜਿੰਨਾ ਮਰਜ਼ੀ ਖਾਈ ਚੱਲੋ, ਲੱਗਣਾ ਤਿੰਨ ਸੌ ਹੀ ਹੈ, ਪਰ ਵੇਹਣੇ ਕਿੰਨਾ ਖਾਧਾ ਜਾਣਾ ਕਿਤੇ।
ਇਹ ਨਿੱਕੇ ਜਵਾਕਾਂ ਨੂੰ ਐਂ ਲਾ ਦਿੰਦੇ ਇਹ ਆਊਟ ਆਫ ਕੰਟਰੋਲ ਹੋ ਜਾਣਗੇ।
ਹਾਂ, ਸਪੀਡ ਬਹੁਤ ਆ ਬਾਈ ਦੀ। ਕੀ ਕੁਛ ਪਾਤਾ ਇਹਨਾਂ ਨੇ? ਆਹ ਗੋਭੀ ਜੀ ਲੱਗਦੀ ਆ, ਆਹ ਰਾਜਮਾ, ਭਿੰਡੀ, ਪਨੀਰ।
ਕੀ ਲੈ ਰਹੇ ਤੇ ਪਾਊਗਾ ਨਾ, ਉਹਦਾ ਬਣਾਵਾਂਗੇ।
ਆਊ ਮੈਂ ਬਾਟੇ ਲਿਆ ਦੇਗਾ ਵੀਰੇ, ਕੌਲੀਆਂ ਨਾਲ ਗੱਲ ਨਹੀਂ ਬਣਨੀ। ਆਹ ਕੀ ਹੈ? ਮਿੱਠਾ ਚੈੱਕ ਕਰਕੇ ਮਾੜਾ ਜਿਹਾ ਕੀ ਹੈ ਇਹ? ਮਿੱਠਾ ਵੀ ਨਹੀਂ ਆ, ਖੱਟਾ ਮਿੱਠਾ ਜਿਹਾ ਕੁਛ। ਹੋਰ ਵੇਹਣੇ ਕੀ ਕੀ ਵੈਰਾਈਟੀਆਂ ਦੇਊਗਾ ਆਪਾਂ ਨੂੰ। ਲੈ ਵੀ ਇੱਕ ਆਹ ਕੋਈ ਸ਼ੈ ਆ ਗਈ, ਪਤਾ ਨਹੀਂ ਕੀ ਹੈ, ਕਿਵੇਂ ਖਾਣੀ ਹੈ, ਕਾਹਦੇ ਨਾਲ ਖਾਣੀ ਹੈ, ਕੋਈ ਪਤਾ ਨਹੀਂ ਲੱਗਾ ਜੇ ਦੱਸ ਵੀ ਨਹੀਂ ਕਾਹਦੇ ਨਾਲ। ਆ ਆ ਕੀ ਚੀਜ਼ ਆ? ਆ ਕੀ ਆ? ਹੈ ਥੇਪਲਾ। ਕਾਹਦੇ ਨਾਲ ਖਾਣਾ ਇੱਥੋਂ? ਕਾਹਦੇ ਨਾਲ ਖਾਣਾ ਇਹਨੂੰ? ਕੱਲੇ ਨੂੰ ਕਿ ਇਹਦੇ ਨਾਲ? ਕਿਵੇਂ ਖਾਣਾ ਹੈ? कैसे खाना है इसको? अच्छा, चटनी लगा कर। और ये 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 क्या है? मीठा ढोकला। ਚੱਲ ਹੁਣ ਕਹਿੰਦੇ ਢੋਕਲਾ ਤੇ ਹੁਣ ਤੂੰ ਅੰਦਰ ਠੋਕ ਲਾ ਬਸ।
ਇਹ ਕਲਾਪੀ
ਇਹ ਢੋਕਲਾ ਠੋਕ ਲੋ ਕਰਾ ਦਾ ਵਾਲਾ।
ਕਰਦਾ ਕੀ ਹੈ ਫਿਰ ਇਹ? ਢੋਕਲਾ।
ਇੱਕ ਹੋਰ ਕੀ ਆ ਗਿਆ? ਆ ਕੀ ਵੀ ये क्या है भाई साहब? ओ इस इस ये क्या है? हैं?
ਕੜੀ।
ਕੜੀ।
ਰਾਜਸਥਾਨੀ ਕੜੀ।
ਵਾਹ ਯਾਰ, ਭਾਈ ਤਾਂ ਵੇਖ ਵੇਖ ਕੇ ਰੱਜ ਕੇ ਖਾਣ ਦੀ ਲੋੜ ਹੀ ਨਹੀਂ ਪਈ। ਹਾਂ, ਚਲੋ ਕਰਦੇ ਹਾਂ ਸ਼ੁਰੂ ਆਪਾਂ ਹੁਣ। ਹੁਣੇ ਹੁਣੇ ਅਨਲਿਮਟਿਡ ਥਾਲੀ ਵਾਲਾ ਸੌਦਾ ਪੱਤਾ ਖਾ ਕੇ ਆਏ ਆ, ਜਿਹਦੇ 'ਚ ਦਸ ਬਾਰਾਂ ਆਈਟਮਾਂ ਸੀ ਤੇ ਭਾਊ ਨੇ ਤਿੰਨ ਕੁ ਬੰਦਿਆਂ ਨੇ ਸਮਾਨ ਤਕਰੀਬਨ ਖਾਧਾ। ਹਜੇ ਵੀ ਆਈਸਕ੍ਰੀਮ ਵੱਲ ਨੂੰ ਝਾਕ ਰੱਖਦਾ ਹਜੇ ਆਈਸਕ੍ਰੀਮ ਦੀ ਮੁੰਡਾ। ਹਾਂ, ਵੇਖਦਾ ਕੀ ਸੀ ਇੱਥੇ ਫਿਰ? ਹੈ ਨਹੀਂ ਨਹੀਂ ਵੇਖਣ ਨੂੰ ਕੀ ਸੀ? ਕੋਈ ਵੀ ਨਵੀਂ ਵੈਰਾਈਟੀ ਆਈ ਕੋਈ?
ਬਸ ਹਾਂ ਬਸ।
ਚਾਰ ਸਬਜ਼ੀਆਂ, ਪਨੀਰ ਤੋਂ ਹਰੀ ਸਬਜ਼ੀ, ਆਹ ਵਾਹਵਾ ਕੁਛ ਲਿਖਿਆ, ਪੜ੍ਹ ਲਿਓ ਧਿਆਨ ਨਾਲ ਜਿਹਨੇ ਵੇਖਣਾ ਆ।
ਬਹੁਤ ਵਧੀਆ ਸੀ ਰੋਟੀ ਬਈ, ਸਫਾਈ ਵਧੀਆ, ਪ੍ਰਬੰਧ ਬਹੁਤ ਵਧੀਆ, ਟੇਸਟ ਪੂਰਾ ਵਧੀਆ। ਜਿਵੇਂ ਉਹਨਾਂ ਨੇ ਲਿਖਿਆ ਸੀ ਵੀ ਅਨਲਿਮਟਿਡ, ਵਾਕਈ ਅਨਲਿਮਟਿਡ ਸੀਗਾ। ਜਿਹੜੀ ਚੀਜ਼ ਜਿੰਨੀ ਮਰਜ਼ੀ ਪਵਾਈ ਚੱਲੋ, ਆਏ ਨਹੀਂ ਕਹਿੰਦੇ ਸੀ ਵੀ। ਨਜ਼ਾਰਾ ਆ ਗਿਆ ਖਾ ਕੇ, ਆਨੰਦ ਆ ਗਿਆ। ਚਲੋ ਵੀ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। ਹੁਣ ਚੱਲ ਕੇ ਪੈਨੇ ਆ, ਛਾਪਲ ਜਾਂਦੇ, ਬਥੇਰਾ ਤੁਰ ਫਿਰ ਲਏ। ਕੱਲ੍ਹ ਨੂੰ ਫਿਰ ਆਪਾਂ ਚੱਲਦੇ ਹਾਂ ਇੰਦੌਰ। ਇੰਦੌਰ ਪਹੁੰਚਾਂਗੇ ਕੱਲ੍ਹ ਨੂੰ, ਲੰਮਾ ਸਫ਼ਰ ਹੈ, ਚੱਲਾਂਗੇ ਟਾਈਮ ਨਾਲ ਥੋੜ੍ਹਾ ਜਿਹਾ। ਆਹ ਲਾਤੇ ਮੋਟਰਸਾਈਕਲ ਆਪਾਂ ਇੱਥੇ ਆ ਸਾਹਮਣੇ ਪੁਲ ਜਿਹਾ ਤੇ ਸੋਹਣਾ ਥਾਂ ਹੈ। ਹਾਂ ਭਾਊ, ਤੇਰਾ ਬੈਗ ਮੈਂ ਦੱਸੋ ਖੋਲ ਕੇ ਲੈ ਜਾ ਕਿ ਲੱਗੇ ਰਹਿਣ ਦਿਆਂ?
ਸਹੀ ਆ, ਲੈ ਜਾ ਯਾਰ।
ਲੈ ਚੱਲੀਏ ਨਾ ਰਿਸਕ ਲਈਏ, ਇਹ ਨਾ ਸਵੇਰ ਨੂੰ ਬੈਗ ਹੀ ਨਾ ਹੁਣ। ਲਓ ਜੀ, ਆਪਾਂ ਪਹੁੰਚੇ ਗੁਰਦੁਆਰਾ ਸਾਹਿਬ। ਚੱਲਦੇ ਕਮਰੇ 'ਚ, ਚੁੱਪ ਕਰਕੇ ਭਾਊ ਛਾਪਲ ਜਾ ਹੁਣ, ਇਹਨਾਂ ਭੁੱਖ ਲੱਗਿਆ ਵੇ ਤੇ ਨਹੀਂ ਟਲ ਜੇ ਫਿਰ। ਠੀਕ ਆ ਵੀਰ ਸਿੰਘ। ਦੂਜੀ ਮੰਜ਼ਿਲ ਤੇ ਆ ਕਮਰਾ ਆਪਣਾ। ਉਹਦੀ ਬੈਟਰੀ ਮੁੱਕ ਗਈ ਗੋਪਰੋ ਦੀ। ਲਓ ਜੀ, ਥੱਲੇ ਗੁਰਬਾਣੀ ਚੱਲੀ ਜਾਂਦੀ, ਅਰਦਾਸ ਹੋਣ ਲੱਗੀ ਆ, ਪਰ ਆਪਣਾ ਹਜੇ ਤੱਕ ਨਹੀਂ ਸੀ ਕੰਮ ਹੋਇਆ। ਆਪਾਂ ਚੱਲਦੇ ਰੂਮ 'ਚ। ਚੱਲ ਨਰੈਣ, ਖੋਲ ਲੌਕ, ਚਾਬੀ ਮੇਰੇ ਕੋਲੇ ਆ, ਜੇਬ ਚੋਂ ਕੱਢ ਫਿਰ।